ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸਤ ਨਾਗਰ ਤੇ ਇਹ ਨੇ ਸਿਮਰਨ ਨਾਗਰ, ਤੇ ਅੱਜ ਅਸੀਂ ਪਹਿਲਾ ਪੋਡਕਾਸਟ ਹੈ ਜਿਹੜਾ ਇਹ ਸ਼ੁਰੂ ਕਰ ਰਹੇ ਹਾਂ, ਤੇ ਅਸੀਂ ਬੜੇ ਸਿੰਪਲ ਤਰੀਕੇ ਨਾਲ ਸ਼ੁਰੂ ਕਰ ਰਹੇ ਹਾਂ। ਸਾਡੇ ਕੋਲ ਕੋਈ ਵੱਡਾ ਸੈਟਅਪ ਸਟੂਡੀਓ ਨਹੀਂ ਹੈ, ਤੇ ਪਰ ਪੋਡਕਾਸਟ ਕਰਨਾ ਚਾਹੁੰਦੇ ਸੀ ਅਸੀਂ ਬਹੁਤ ਟਾਈਮ ਤੋਂ, ਤੇ ਅੱਜ ਸ਼ੁਰੂਆਤ ਕੀਤੀ ਹੈ। ਬੜੀ ਸੋਹਣੀ ਸ਼ੁਰੂਆਤ ਹੋਈ ਹੈ ਕਿ ਸ਼ੁਰੂਆਤ ਸਵੇਰ ਤੋਂ ਹੋਈ ਹੈ। ਸਾਡੇ ਕੰਨਾਂ 'ਚ ਗੁਰੂ ਘਰ ਤੋਂ ਬਾਣੀ ਦੀ ਆਵਾਜ਼ ਆ ਰਹੀ ਹੈ, ਤਾਂ ਬੜਾ ਚੰਗਾ ਲੱਗ ਰਿਹਾ ਸਾਨੂੰ। ਤੇ ਸਾਡੇ ਕੋਲ ਟੌਪਿਕ ਅਸੀਂ ਕੋਈ ਵੀ ਚੁਣਿਆ ਨਹੀਂ ਹਾਲੇ, ਅਸੀਂ ਆਪਣੀ ਮਰਜ਼ੀ ਨਾਲ ਹੀ ਇਸ ਤਰ੍ਹਾਂ ਹੀ ਗੱਲਾਂ ਕਰਾਂਗੇ। ਲੇਕਿਨ ਆਉਣ ਵਾਲੇ ਸਮੇਂ 'ਚ ਅਸੀਂ ਬਹੁਤ ਸਾਰੇ ਅੱਛੇ ਅੱਛੇ ਟੌਪਿਕਾਂ 'ਤੇ ਜੋ ਹੈਗੇ ਨੇ ਵੀ ਮਤਲਬ ਸਮਾਜ ਦੇ ਵਿੱਚ ਸਾਡੇ ਪੰਜਾਬ ਦੇ ਜਾਂ ਹਿੰਦੁਸਤਾਨ ਦੇ, ਉਹਨਾਂ 'ਤੇ ਅਸੀਂ ਗੱਲ ਵੀ ਕਰਾਂਗੇ। ਬੜੇ ਸੋਹਣੇ ਸੋਹਣੇ ਬੰਦਿਆਂ ਨੂੰ ਅਸੀਂ ਪੋਡਕਾਸਟ ਕਰਾਂਗੇ, ਸੋਹਣੇ ਮਤਲਬ ਸੁਚੱਜੇ ਸਿਆਣੇ ਬੰਦਿਆਂ ਨੂੰ। ਤੇ ਅੱਜ ਸਾਡੇ ਨਾਲ ਨੇ ਸਿਮਰਨ ਨਾਗਰ ਤੇ ਮੈਂ ਤੁਹਾਡਾ ਦੋਸਤ, ਤੁਹਾਡਾ ਹੋਸਟ ਸਤ ਨਾਗਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਿਮਰਨ, ਹੋਰ ਦੱਸੋ।
ਹਾਂਜੀ।
ਕਿਸ
ਤਾਂ ਜਿੱਦਾਂ ਮੇਰੇ ਕੋਲ ਇੱਕ ਲਾਈਨ ਹੈ, ਆਪਾਂ ਸੁਣਦੇ ਰਹਿੰਦੇ ਹਾਂ ਕਿ ਸਭ ਕੁਝ ਠੀਕ ਹੁੰਦਾ, ਕੁਝ ਵੀ ਗਲਤ ਨਹੀਂ ਹੁੰਦਾ।
ਜੀ। ਓਕੇ।
ਸਭ ਦੀ ਆਪਣੀ ਆਪਣੀ ਸਮਝ ਹੁੰਦੀ ਹੈ ਤੇ ਸਭ ਕੋਲ ਆਪਣੇ ਆਪਣੇ ਵਿਚਾਰ ਹੁੰਦੇ ਨੇ। ਸੋ ਮੈਂ ਚਾਹੁੰਦੀ ਕਿ ਤੁਸੀਂ ਇਸ ਗੱਲ ਨੂੰ ਕਿੱਦਾਂ ਬਿਆਨ ਕਰੋਗੇ ਆਪਣੇ ਸ਼ਬਦਾਂ 'ਚ?
ਹਾਂ, ਸਭ ਕੁਝ ਸਹੀ ਹੁੰਦਾ ਤੇ ਸਭ ਦੇ ਆਪਣੇ ਵਿਚਾਰ ਹੁੰਦੇ ਨੇ, ਹਨਾ?
ਬਿਲਕੁਲ।
ਇਹ ਕਿਹਾ ਵਾਕਈ ਸਭ ਕੁਝ ਸਹੀ ਹੀ ਹੁੰਦਾ, ਕੁਝ ਵੀ ਗਲਤ ਨਹੀਂ ਹੁੰਦਾ।
ਹਾਂਜੀ। ਹਮ,
ਬਸ ਕਈ ਵਾਰ ਕੀ ਹੁੰਦਾ ਕਿ ਉਹ ਸਾਡੇ ਮੁਤਾਬਿਕ ਸਹੀ ਨਹੀਂ ਹੁੰਦਾ।
ਓਕੇ।
ਜਿਵੇਂ ਮੰਨ ਲਓ ਚਾਈਨਾ ਦਾ ਜਿਹੜਾ ਫੂਡ ਹੈ, ਬਹੁਤ ਸਾਰੇ ਆਪਾਂ ਇੰਟਰਨੈਟ 'ਤੇ ਦੇਖਦੇ ਹਾਂ ਕਿ ਕਈ ਦੇਸ਼ਾਂ ਦੇ ਵਿੱਚ ਉਸ ਤਰ੍ਹਾਂ ਤਰ੍ਹਾਂ ਦੇ ਜਾਨਵਰਾਂ ਨੂੰ ਖਾਇਆ ਜਾਂਦਾ। ਖਾਸ ਕਰ ਚਾਈਨਾ ਦੇ ਆਪਾਂ ਲੋਕ ਦੇਖਦੇ ਹਾਂ ਕਿ ਕੀ ਕੇਕੜੇ ਕੂਕੜੇ ਪਤਾ ਨਹੀਂ ਕੀ ਕੁਛ ਖਾਇਆ ਜਾਂਦਾ ਹੈ ਨਾ, ਜਿਨ੍ਹਾਂ ਜਾਨਵਰਾਂ ਨੂੰ ਆਪਾਂ ਦੇਖ ਕੇ ਵੀ ਦੇਖਣਾ ਵੀ ਚੰਗਾ ਨਹੀਂ ਲੱਗਦਾ ਕਿ ਯਾਰ ਇਹ ਬੜੀ ਮਤਲਬ ਯਾਰ ਡਰ ਲੱਗਦਾ ਜਾਂ ਐਂ ਲੱਗਦਾ ਮਤਲਬ ਇੰਨੇ ਸਾਰੇ ਪੰਜੇ ਪੁੰਜੇ ਉਹਨਾਂ ਦੇ ਨਾ, ਕਿੰਨੇ ਕੰਨ ਜੁਦਾ ਟਾਈਪ ਨਾ ਹੁੰਦੇ ਨੇ ਉਹ, ਤੇ ਉਹ ਡਾਈਨਿੰਗ ਟੇਬਲ 'ਤੇ ਬੈਠੇ ਨੂੰ ਖਾ ਰਹੇ ਹੁੰਦੇ ਆ, ਪਰ ਉਹ ਜਿੰਦਾ ਹੁੰਦਾ ਹਨਾ।
ਹਮ, ਬਿਲਕੁਲ। ਹਮ, ਬਿਲਕੁਲ।
ਹੁਣ ਉਹ ਆਪਣੇ ਹਿਸਾਬ ਨਾਲ ਬਿਲਕੁਲ ਸਹੀ ਨਹੀਂ ਹੈਗਾ ਹਨਾ।
ਬਿਲਕੁਲ ਵੀ ਸਹੀ ਹੈ।
ਉਹ ਬੜੇ ਚਾਅ ਨਾਲ ਖਾ ਰਹੇ ਹੁੰਦੇ ਨੇ, ਬੱਕਰੀਆਂ ਖਾ ਰਹੇ ਹੁੰਦੇ ਨੇ, ਪਰ ਉਹ ਆਪਣੇ ਹਿਸਾਬ ਨਾਲ ਬਿਲਕੁਲ ਸਹੀ ਨਹੀਂ ਹੁੰਦਾ।
ਹਮ,
ਉਹ ਇਸੇ ਤਰ੍ਹਾਂ ਹੀ ਹੈਗਾ ਕਿ ਜਿਹੜਾ ਤੁਸੀਂ ਕਿਹਾ ਨਾ ਕਿ ਕੁਝ ਵੀ ਗਲਤ ਨਹੀਂ ਹੁੰਦਾ, ਵਾਕਈ ਗਲਤ ਨਹੀਂ ਹੁੰਦਾ, ਬਸ ਉਹ ਸਾਡੇ ਮੁਤਾਬਿਕ ਕਈ ਵਾਰੀ ਸਹੀ ਨਹੀਂ ਹੁੰਦਾ।
ਹਮ,
ਹੁਣ ਉਹਨਾਂ ਨੂੰ ਪੁੱਛੋਗੇ ਤੁਸੀਂ, ਉਹ ਕਹਿਣਗੇ ਸਾਡਾ ਤਾਂ ਫੇਵਰੇਟ ਹੈ।
ਹਮ,
ਹੈ ਨਾ, ਕੰਨ ਖਜੂਰਾ ਖਾਣਾ, ਡੱਡੂ ਖਾਣਾ, ਉਹ ਮੱਖੀਆਂ ਖਾਣੀਆਂ ਜਾਂ ਕੁਛ ਵੀ ਜੋ ਵੀ ਖਾਂਦੇ ਨੇ, ਉਹ ਵੀਡੀਓਜ਼ 'ਚ ਦੇਖਿਆ।
ਹੂੰ।
ਮੈਨੂੰ ਇਹ ਵੀ ਨਹੀਂ ਪਤਾ ਕਿ ਉਹ ਰਿਐਲਿਟੀ ਹੈ ਕਿ ਨਹੀਂ, ਪਰ ਇਹ ਬਹੁਤ ਲੋਕਾਂ ਤੋਂ ਸੁਣਿਆ ਕਿ ਹਾਂਗਕਾਂਗ ਜਾਂ ਜਿਹੜਾ ਚਾਈਨਾ ਜਾਂ ਹੋਰ ਕਈ ਦੇਸ਼ਾਂ ਦੇ ਵਿੱਚ ਮਤਲਬ ਉਹ ਵਿਕਦੇ ਨੇ, ਬਾਜ਼ਾਰਾਂ ਦੇ ਵਿੱਚ ਮੱਖੀਆਂ ਜਾਂ ਹੋਰ ਕਈ ਚੀਜ਼ਾਂ ਵਿਕਦੀਆਂ ਨੇ।
ਬਿਲਕੁਲ। ਹੂੰ।
ਉਹ ਉਹਨਾਂ ਦੇ ਹਿਸਾਬ ਨਾਲ ਸਹੀ ਹੈ। ਉਹ ਸਾਨੂੰ ਦੇਖਦੇ ਹੋਏ ਕਿ ਇਹ ਕਿਸ ਤਰ੍ਹਾਂ ਦੀ ਸਰ੍ਹੋਂ ਦਾ ਸਾਗ ਵੀ ਘਾਹ ਫੂਸ ਨੂੰ ਆਪਣਾ ਸਾਗ ਫਿਰ ਆਪਾਂ ਕਹਿੰਦੇ ਹਾਂ ਕਿ ਸਾਨੂੰ ਤਾਂ ਸਾਗ ਬਹੁਤ ਪਸੰਦ ਹੈ, ਅਸੀਂ ਤਾਂ ਪੂਰਾ ਸਿਆਲ 'ਚ ਉਹੀ ਖਾਈ ਜਾਂਦੇ ਹਾਂ।
ਹੂੰ।
ਉਹ ਸਾਡੇ ਹਿਸਾਬ ਨਾਲ ਸਹੀ ਹੈ ਕਿ ਉਹਨਾਂ ਦੇ ਹਿਸਾਬ ਨਾਲ ਸਹੀ ਹੈ, ਗਲਤ ਕੁਛ ਵੀ ਨਹੀਂ।
ਹੂੰ।
ਤੇ ਉਹਨਾਂ ਦੀ ਸਾਈਡ ਇਫੈਕਟ ਵੀ ਉਹਨਾਂ ਨੂੰ ਕੁਛ ਨਹੀਂ ਹੁੰਦਾ, ਉਹਨਾਂ ਦੀ ਬੋਡੀ ਤੇ ਸਾਈਡ ਇਫੈਕਟ ਕੁਛ ਵੀ ਨਹੀਂ ਹੁੰਦਾ ਉਹਨਾਂ ਨੂੰ।
ਬਿਲਕੁਲ। ਹਾਂ, ਇਹ ਵੀ ਗੱਲ ਹੈ ਕਿ ਨਾ ਕੁਛ ਵੀ ਨੁਕਸਾਨ ਨਹੀਂ ਹੁੰਦਾ ਉਹਨਾਂ ਦੀ ਬੋਡੀ ਤੇ।
ਹਾਂ, ਔਰ ਜਿਹੜੇ ਸਬਜ਼ੀਆਂ, ਹਰੀਆਂ ਸਬਜ਼ੀਆਂ ਖਾਂਦੇ ਨੇ, ਉਹ ਵੀ ਕਦੇ ਮਰਦੇ ਨਹੀਂ ਹੈਗੇ।
ਹੂੰ।
ਔਰ ਬਹੁਤ ਸਾਰੇ ਸੱਭਿਅਤਾਵਾਂ ਐਸੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਮੀਟ ਖਾਣਾ ਹੀ ਖਾਣਾ ਹੈ, ਜਾਨਵਰ ਨੂੰ ਮਾਰ ਕੇ ਖਾਣਾ ਹੀ ਖਾਣਾ ਹੈ, ਹਨਾ।
ਹੂੰ। ਹੂੰ।
ਤੇ ਉਹਨਾਂ ਦੇ ਤੇ ਸਾਡੀ ਜ਼ਿੰਦਗੀ ਦਾ ਕੋਈ ਇਸ ਤਰ੍ਹਾਂ ਦਾ ਫਰਕ ਹੈ ਨਹੀਂ ਕਿ ਉਹ 150 ਸਾਲ ਜੀਂਦੇ ਨੇ ਜਾਂ ਅਸੀਂ 150 ਸਾਲ ਜੀਂਦੇ ਹਾਂ। ਸਾਰੇ ਉਹੀ 80 90 80 90, ਹੁਣ 70 80 ਹੋ ਗਏ, ਹਨਾ।
ਇੱਦਾਂ ਕੁਛ ਨਹੀਂ।
ਪਹਿਲਾਂ 100 ਹੋ ਸੀਗਾ। ਚਲੋ, ਮਤਲਬ ਇਸ ਕਰਕੇ ਕੁਛ ਕਹਿ ਨਹੀਂ ਸਕਦੇ ਵੀ ਇਹ ਸਹੀ ਹੈ ਕਿ ਇਹ ਗਲਤ।
ਸਾਡਾ ਮੰਨਣਾ ਇਸੇ ਗਲਤ ਹੋ ਜਾਂਦਾ।
ਮੰਨਣਾ ਸਾਡਾ ਜਿੱਥੇ ਹੈਗਾ, ਜਿੱਥੇ ਸਾਡੀ ਆਸਥਾ ਹੈਗੀ ਹੈ, ਉਹ ਸਹੀ ਹੈ ਬਸ, ਦੂਜੇ ਗਲਤ ਨੇ ਮੇਰੇ ਹਿਸਾਬ ਨਾਲ ਇਹ ਨਾਲ।
ਹੂੰ। ਬਿਲਕੁਲ। ਤੇ ਇੱਕ ਇਹ ਹੁੰਦਾ ਕਿ ਆਪਾਂ ਨੂੰ ਨਾ ਸਮੇਂ ਤੇ ਹੀ ਸਭ ਕੁਝ ਸਮਝ ਆਉਂਦਾ। ਕੋਈ ਗੱਲ ਆਪਣੇ ਕੋਲ ਆ ਗਈ, ਕੋਈ ਗੱਲ ਆਪਣੇ ਕੋਲ ਆ ਤਾਂ ਗਈ, ਠੀਕ ਹੈ, ਕਿਸੇ ਦੇ ਸੁਣਨ ਨਾਲ ਆ ਗਈ।
ਹਾਂ, ਓਕੇ।
ਫਸਟ ਟਾਈਮ ਆਪਾਂ ਕੁਛ ਹੋਰ ਸਮਝਾਂਗੇ, ਸੈਕਿੰਡ ਵਾਰੀ ਅਗਰ ਆਪਣੇ ਕੋਲੋਂ ਗੱਲ ਫਿਰ ਮੁੜ ਮੁੜ ਕੇ ਕਿਸੇ ਤੋਂ ਸੁਣਨ ਨੂੰ ਮਿਲੂਗੀ ਕਿਵੇਂ ਵੀ, ਆਪਾਂ ਉਸਨੂੰ ਫਿਰ ਕੁਛ ਹੋਰ ਸਮਝਦੇ ਹੁੰਦੇ ਹਾਂ। ਅਤੇ ਜਦੋਂ ਮੇਰੇ ਕੋਲ ਗੱਲ ਆਈ ਹੈ ਨਾ ਕਿ ਸਭ ਕੁਛ ਠੀਕ ਹੁੰਦਾ, ਕੁਛ ਵੀ ਗਲਤ ਨਹੀਂ ਹੁੰਦਾ, ਇਹ ਗੱਲ ਨੂੰ ਜਿਵੇਂ ਮੈਂ 1-2% ਹੀ ਆਪਣੇ ਅੰਦਰ, ਠੀਕ ਹੈ, ਮੇਰੇ ਅੰਦਰ ਮਤਲਬ ਮੰਨਣ ਨੂੰ ਮਿਲਿਆ ਮੈਨੂੰ ਕਿ ਵੀ ਹਾਂ, ਸਭ ਕੁਛ ਸਹੀ ਹੁੰਦਾ, ਕੁਛ ਵੀ ਗਲਤ ਨਹੀਂ ਹੁੰਦਾ।
ਹਾਂ।
ਉਦੋਂ ਮੈਂ ਕੁਛ ਹੋਰ ਸਮਝਦੀ ਸੀ। ਅਤੇ ਹੁਣ ਜਦੋਂ ਹੁਣ ਅੱਜ ਅੱਜ ਮੈਂ ਉਹ ਗੱਲ ਨੂੰ ਸਮਝਦੀ ਹਾਂ ਜਾਂ ਫਿਰ ਸੁਣਨ ਨੂੰ ਕਿਤੋਂ ਮਿਲਦਾ ਤਾਂ ਕੁਛ ਹੋਰ ਹੀ ਸਮਝ ਰਿਹਾ ਹੁਣ ਕਿ ਹਾਂ, ਸਭ ਕੁਛ ਸਹੀ ਹੁੰਦਾ। ਮੈਂ ਕੁਛ ਇਸ ਤਰ੍ਹਾਂ ਸਮਝ ਰਹੀ ਹੁੰਦੀ ਹਾਂ ਕਿ ਸਾਡਾ ਜਿਸ ਤਰ੍ਹਾਂ ਦਾ ਵੀ ਸਮਾਂ ਚੱਲ ਰਿਹਾ, ਜਿਸ ਤਰ੍ਹਾਂ ਦੇ ਵੀ ਲੋਕ ਸਾਡੀ ਜ਼ਿੰਦਗੀ 'ਚ ਆ ਰਹੇ ਨੇ, ਜਾ ਰਹੇ ਨੇ, ਅਤੇ ਕੋਈ ਵੀ ਘਟਨਾ ਘਟ ਰਹੀ ਹੈ ਨਾ, ਹੋ ਰਹੀ ਹੈ, ਸੋ ਸਭ ਕੁਛ ਸਹੀ ਹੁੰਦਾ, ਕਿਉਂਕਿ ਇੱਕ ਟਾਈਮ 'ਤੇ ਸਾਨੂੰ ਗਲਤ ਲੱਗ ਰਿਹਾ ਹੁੰਦਾ ਕਿ ਅੱਜ ਸਾਡੇ ਨਾਲ ਬੁਰਾ ਹੋ ਗਿਆ, ਬਟ ਜਦੋਂ ਸਮਾਂ ਲੰਘਦਾ ਸਾਨੂੰ ਪਤਾ ਲੱਗਦਾ ਕਿ ਉਹ ਬਹੁਤ ਸਮਾਂ ਸਹੀ ਸੀ, ਕਿਉਂਕਿ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਉਹ ਸਮੇਂ ਤੋਂ, ਹੈ ਨਾ, ਕਿਸ ਤਰ੍ਹਾਂ ਦੇ ਵੀ ਮਾੜਾ ਸਮਾਂ ਆਇਆ, ਚੰਗਾ ਆਇਆ, ਮਾੜਾ ਆਇਆ, ਅਤੇ ਅਸੀਂ ਕਹਾਂਗੇ ਕਿ ਬਹੁਤ ਗਲਤ ਹੋਇਆ, ਬਟ ਕੁਛ ਵੀ ਗਲਤ ਨਹੀਂ ਹੁੰਦਾ।
ਬਿਲਕੁਲ। ਹੂੰ ਹੂੰ
ਉੱਥੇ 1-2% ਇੱਦਾਂ ਮੰਨਣਾ ਪੈਂਦਾ ਕਿ ਹਾਂ, ਸਭ ਕੁਛ ਠੀਕ ਹੈ, ਅੱਗੇ ਜਾ ਕੇ ਸਭ ਕੁਛ ਸਹੀ ਹੋ ਜਾਊਗਾ, ਹੈ ਨਾ। ਹੁਣ ਠੀਕ ਹੈ, ਠੀਕ ਹੈ, ਉਹ ਆਪਾਂ ਅੰਦਰੋਂ ਵੈਸੇ ਗਲਤ ਕਰ ਰਹੇ ਹੁੰਦੇ ਵੀ ਨਹੀਂ, ਕੁਛ ਵੀ ਗਲਤ ਸਹੀ ਨਹੀਂ ਹੈਗਾ, ਬਟ ਅੱਗੇ ਜਾ ਕੇ ਸਹੀ ਹੋ ਜਾਂਦਾ ਗਾ।
ਹੂੰ ਬਿਲਕੁਲ।
ਅਤੇ ਗੱਲ ਵੀ ਉਦੋਂ ਮੈਂ ਹਾਂ, ਸਮਾਂ ਆਉਣ 'ਤੇ ਸਭ ਕੁਛ ਠੀਕ ਹੀ ਹੋ ਜਾਂਦਾ।
ਸਮਾਂ ਆਉਣ ਤੇ ਬਿਲਕੁਲ।
ਹੂੰ।
ਬਹੁਤ ਸਾਰੀਆਂ ਚੀਜ਼ਾਂ ਜਿਵੇਂ ਬਚਪਨ 'ਚ ਮਾਂ ਪਿਓ ਸਾਨੂੰ ਸਮਝਾਉਂਦੇ ਨੇ, ਹਨਾ, ਤੇ ਉਦੋਂ ਸਮਝ ਨਹੀਂ ਆਉਂਦੀਆਂ।
ਬਿਲਕੁਲ।
ਉਹ ਕਿਉਂ ਨਹੀਂ ਸਮਝ ਆਉਂਦੀ? ਕਿਉਂਕਿ ਉਹ ਪਿਓ ਤੇ ਮਾਂ ਕਹਿ ਰਹੇ ਹੁੰਦੇ ਨੇ, ਉਹ ਮਾਂ ਪਿਓ ਹੁੰਦੇ ਨੇ। ਉਹ ਸਾਨੂੰ ਇਸ ਕਰਕੇ ਨਹੀਂ ਸਮਝ ਆਉਂਦੀ, ਅਸੀਂ ਮਾਂ ਪਿਓ ਹੁੰਦੇ ਨਹੀਂ ਉਦੋਂ।
ਅਸੀਂ
ਜਦੋਂ ਸਾਡਾ ਸਮਾਂ ਆਉਂਦਾ, ਅਸੀਂ ਮਾਂ ਪਿਓ ਹੋ ਜਾਂਦੇ ਹਾਂ, ਉਦੋਂ ਸਾਨੂੰ ਸਮਝ ਆਉਂਦਾ ਯਾਰ ਅੱਛਾ ਬਾਪੂ ਇਹ ਗੱਲ ਕਹਿੰਦਾ ਹੁੰਦਾ ਸੀ। ਉਹਦੇ ਮਾਇਨੇ ਸਮਝ ਆਉਂਦੇ ਨੇ, ਉਹਦਾ ਵੀ ਅਸਲੀ ਭਾਵ ਉਹਦਾ ਕੀ ਹੁੰਦਾ ਤੇ ਉਹ ਫੀਲਿੰਗ ਕੀ ਹੁੰਦੀ ਹੈ, ਉਹ ਉਦੋਂ ਜੀਆ ਜਾਂਦਾ। ਮੈਂ ਇੱਕ ਚੀਜ਼ ਦੇਖਦਾ ਹੁੰਦਾ, ਮੈਂ ਇੱਕ ਬਚਪਨ 'ਚ ਚੀਜ਼ ਦੇਖਦਾ ਸੀ, ਜਿਹੜੀ ਮਾਂ ਹੁੰਦੀ ਹੈ ਨਾ, ਉਹ ਛੋਟੇ ਬੱਚੇ ਨੂੰ ਤੋਤਲੀ ਆਵਾਜ਼ 'ਚ ਗੱਲ ਕਰਦੀ, ਹਾਂ ਮੇਰਾ ਛੋਨਾ ਯੂ ਹੈ ਨਾ ਐਵੇਂ। ਤੇ ਉਹ ਮੈਨੂੰ ਐਂ ਲੱਗਦਾ ਸੀ ਵੀ ਇਹ ਬੱਚੇ ਨਾਲ ਐਂ ਕਾਹਤੋਂ ਬੋਲਣ ਲੱਗ ਜਾਂਦੇ ਨੇ, ਵੀ ਸਿੱਧਾ ਵੀ ਤਾਂ ਕਹਿ ਸਕਦੇ ਨੇ ਹਾਂ ਮੇਰਾ ਪੁੱਤ, ਪਰ ਵੀ ਹਾਂ ਮੇਰਾ ਐਂ ਕਾਹਤੋਂ ਕਰਨ ਲੱਗ ਜਾਂਦੇ ਨੇ, ਮੈਨੂੰ ਐਵੇਂ ਹੋਇਆ ਕਰਦਾ, ਪਤਾ ਨਹੀਂ ਸੀ। ਪਰ ਜਦੋਂ ਆਪ ਪਿਓ ਬਣਿਆ ਫਿਰ ਪਤਾ ਲੱਗਿਆ ਵੀ ਉਹ ਅੱਛਾ ਉਹ ਕਰਦਾ ਨਹੀਂ ਕੋਈ ਜਾਣ ਕੇ, ਉਹ ਆਪਣੇ ਆਪ ਹੀ ਹੋ ਜਾਂਦਾ,
ਆਪਣੇ ਆਪ ਹੋ ਜਾਂਦੇ ਆ,
ਆਪਣੇ ਆਪ ਹੀ ਉਹ ਤੋਤਲੀ ਆਵਾਜ਼ ਕੱਢਦਾ ਬੰਦਾ। ਤੇ ਉਹ ਮਤਲਬ ਕਿਸੇ ਟ੍ਰੇਨਿੰਗ ਨਹੀਂ ਲਈ ਹੁੰਦੀ ਜਾਂ ਜਾਣ ਬੁੱਝ ਕੇ ਨਹੀਂ ਕਰ ਰਿਹਾ ਹੁੰਦਾ, ਉਹ ਨੈਚੁਰਲ ਹੁੰਦਾ।
ਜਾਂ ਕੋਈ ਧੱਕੇਬਾਜ਼ੀ ਨਹੀਂ ਕਰ ਸਕਦਾ।
ਉਹ ਪ੍ਰੇਮ ਜੀਣਾ, ਉਹ ਜਿਹੜਾ ਭਾਵ ਆਉਂਦਾ ਨਾ, ਉਹ ਉਦੋਂ ਹੀ ਆਉਂਦਾ ਜਦੋਂ ਕੋਈ ਲੜਕੀ ਮਾਂ ਬਣਦੀ ਹੈ ਜਾਂ ਕੋਈ ਬੰਦਾ ਪਿਤਾ ਬਣਦਾ ਹੈ ਨਾ, ਉਹ ਉਦੋਂ ਆਪਣੇ ਆਪ ਆਉਂਦਾ, ਨੈਚੁਰਲ ਆਉਂਦਾ।
ਉਹਦੀ ਉਹ ਗੱਲਾਂ ਸਮਝ ਆਉਂਦੀ।
ਮਤਲਬ ਤੇਰੀ ਗੱਲ ਉਹੀ ਹੈ ਕਿ ਵੀ ਉਹ ਸਮਾਂ ਆਉਣ ਤੇ ਹੀ ਸਮਝ ਆਉਂਦੀ ਹੈ ਉਹ ਚੀਜ਼।
ਓਕੇ।
ਬਚਪਨ 'ਚ ਨਹੀਂ ਸਮਝ ਆਈ ਉਹ ਵੀ ਕਿਉਂ ਤੋਤਲੀ ਆਵਾਜ਼ 'ਚ ਕਿਉਂ ਬੋਲਦੇ ਨੇ। ਉਹ ਜਦੋਂ ਸਮਾਂ ਆਉਂਦਾ ਫਿਰ ਪਤਾ ਲੱਗਦਾ ਅੱਛਾ ਵੀ ਇਸ ਏਦਾਂ ਨਿਕਲਣ ਲੱਗ ਜਾਂਦੀ ਆਪਣੇ ਆਪ, ਉਹ ਵੀ ਜਾਣ ਕੇ ਨਹੀਂ ਕੱਢੀ ਜਾਂਦੀ। ਇਸ ਤਰ੍ਹਾਂ ਹੁੰਦਾ। ਕੋਈ ਵੀ ਗੱਲ ਜਦੋਂ ਉਹ ਸਮਾਂ ਆਉਂਦਾ ਨਾ, ਉਦੋਂ ਹੀ ਸਮਝ ਆਉਂਦੀ, ਉਹ ਪਹਿਲਾਂ ਨਹੀਂ ਸਮਝ ਆਉਂਦੀ।
ਤੇ ਜਦੋਂ ਆਪਾਂ ਨੂੰ ਸਮਝ ਨਹੀਂ ਆ ਰਹੀ ਹੁੰਦੀ, ਆਪਾਂ ਨੂੰ ਖਾਲੀਪਨ ਜਿਹਾ ਲੱਗਦਾ ਵੀ ਕੁਛ ਤਾਂ ਅਧੂਰਾ ਹੈ, ਵੀ ਹਾਲੇ ਵੀ ਗੱਲ ਪੱਲੇ ਜਿਹੀ ਨਹੀਂ ਪੈ ਰਹੀ, ਬਟ ਖੁਦ ਮੰਨ ਰਹੇ ਹੁੰਦੇ ਆ ਸਭ ਕੁਛ ਠੀਕ ਹੈ, ਕੁਛ ਵੀ ਗਲਤ ਨਹੀਂ ਹੁੰਦਾ, ਪਰ ਉਹ ਪਤਾ ਨਹੀਂ ਹੁੰਦਾ ਵੀ ਕਿਸ ਤਰ੍ਹਾਂ ਉਹ ਖਾਲੀਪਨ ਜਿਹਾ ਲੱਗਦਾ ਰਹਿੰਦਾ।
ਹਾਂ। ਹੂੰ ਹੂੰ
ਤੇ ਜਦੋਂ ਆਪਾਂ ਨੂੰ 100% ਉਸਦਾ ਮਿਲ ਜਾਂਦਾ ਕਿ ਹਾਂ ਇਹ ਗੱਲ ਇਸ ਤਰ੍ਹਾਂ ਸਭ ਠੀਕ ਹੀ ਹੈ, ਇੰਨੀ ਹੀ ਗੱਲ ਹੋਣੀ ਸੀ, ਇੰਨਾ ਹੀ ਇਹਦੇ ਵਿੱਚੋਂ ਨਿਚੋੜ ਨਿਕਲਣਾ ਸੀ, ਤੇ ਉਦੋਂ ਆਪਾਂ ਨੂੰ ਪੂਰਾ ਭਰਿਆ ਭਰਿਆ ਲੱਗਦਾ ਗਾ ਕਿ ਹਾਂ ਇਹ ਗੱਲ ਇੰਨੀ ਹੀ ਹੋਣੀ ਸੀ।
ਹੂੰ ਹੂੰ ਬਿਲਕੁਲ
ਜਦੋਂ ਗੱਲ ਸਮਝ ਨਹੀਂ ਆ ਰਹੀ ਹੁੰਦੀ ਤਾਂ ਐਂ ਲੱਗਦਾ ਵੀ ਸਭ ਕੁਝ ਠੀਕ ਹੈ, ਤਾਂ ਉਹਦਾ ਇਕੱਲਾ ਸੱਸਾ ਉਹੀ ਸਮਝ ਆਇਆ, ਵੀ ਬਾਕੀ ਗੱਲ ਤੇ ਹਾਲੇ ਅੱਧ ਅਧੂਰੀ ਹੈ।
ਸਮਝ ਆ ਜਾਂਦਾ ਬਿਲਕੁਲ। ਹਾਂ, ਕਿਉਂਕਿ ਬਹੁਤ ਸਾਰੀ ਚੀਜ਼ਾਂ ਮਤਲਬ ਜਿਵੇਂ ਆਪਾਂ ਪਹਿਲਾਂ ਹੀ ਗੱਲ ਕਰ ਰਹੇ ਹਾਂ ਕਿ ਸਿਰਫ ਸੁਣਨ ਨਾਲ ਨਹੀਂ ਸਮਝ ਆ ਜਾਂਦੀ। ਜੇ ਆਪਾਂ ਕਿਸੇ ਗੱਲ ਨੂੰ ਸੁਣ ਲਿਆ, ਮੈਂ ਬਾਣੀ ਆਪਾਂ ਬਚਪਨ ਤੋਂ ਸੁਣਦੇ ਆ ਰਹੇ ਹਾਂ, ਉਹ ਏਡਾ ਵੱਡਾ ਸਮੁੰਦਰ ਹੈ ਕਿ ਉਹਨੂੰ ਸਮਝਣਾ ਬਹੁਤ ਹੀ ਮੁਸ਼ਕਲ। ਉਹ ਬਚਪਨ 'ਚ ਜਿਹੜੀ ਜਪਜੀ ਸਾਹਿਬ ਦੀ ਵਿਆਖਿਆ ਸੁਣਦੇ ਸੀ, ਉਦੋਂ ਐਂ ਲੱਗਦਾ ਸੀ ਸਮਝ ਆ ਗਈ।
ਹੁਣ ਤੱਕ ਉਹੀ ਵਿਆਖਿਆ ਸੁਣੀ ਜਾ ਰਹੇ ਹਾਂ ਤੇ ਉਹ ਲੱਗਦਾ ਵੀ ਅੱਛਾ, ਆਹ ਐਂਗਲ ਤੋਂ ਤਾਂ ਮੈਂ ਕਦੇ ਦੇਖਿਆ ਨਹੀਂ ਸੀ ਯਾਰ, ਆਹ ਐਂਗਲ ਤੋਂ ਤਾਂ ਮੈਂ ਕਦੇ ਦੇਖਿਆ ਨਹੀਂ ਸੀ।
ਠੀਕ ਨਹੀਂ ਸੀ।
ਤੇ ਉਹ ਬਾਣੀ ਹੋਰ ਨਿੱਤ ਨਵੇਂ ਅਰਥ ਆਈ ਜਾਂਦੇ ਹਨ। ਮਤਲਬ ਇੰਨਾ ਸਾਗਰ ਹੈ ਉਹ, ਸਮੁੰਦਰ ਗਹਿਰਾ। ਤੇ ਉਹੀ ਚੀਜ਼ ਹੁੰਦੀ ਹੈ ਕਿ ਜਦੋਂ ਅਸੀਂ ਪਹਿਲੀ ਵਾਰੀ ਕੋਈ ਚੀਜ਼ ਸੁਣਦੇ ਹਾਂ ਤਾਂ ਉਦੋਂ ਸਮਝ ਨਹੀਂ ਆਉਂਦੀ।
ਸਮਝ ਨਹੀਂ ਲੱਗ ਵੀ ਰਿਹਾ ਹੁੰਦਾ ਹੈ ਤੇ
ਹਾਂ, ਤੇ ਉਹ ਸਮਾਂ ਆਉਣ ਤੇ ਉਹ ਹੋਰ ਗਹਿਰਾ ਹੋਈ ਜਾਂਦੀ ਹੈ, ਗੱਲ ਗਹਿਰੀ ਹੋਈ ਜਾਂਦੀ ਹੈ। ਸਮਾਂ ਆਉਣ ਤੇ ਸਮਝ ਆਈ ਜਾਂਦੀ ਹੈ ਆਪਣੇ ਆਪ।
ਬਹੁਤ ਸਾਰੇ ਪਰਤ ਖੁੱਲ੍ਹਦੀ ਰਹਿੰਦੀਆਂ ਨੇ, ਹੌਲੀ ਹੌਲੀ ਸਮਝ ਆਉਂਦਾ ਸਭ ਕੁਛ।
ਬਿਲਕੁਲ। ਹਾਂ, ਤੇ ਬਸ ਕਰੀਏ ਛੋਟੀ ਜਿਹੀ podcast ਅੱਜ, ਹਨਾ?
ਠੀਕ ਹੈ ਤੁਸੀਂ।
ਤੇ ਕਿਉਂਕਿ ਹਾਲੇ ਆਪਣੇ ਨਾਲ ਦਰਸ਼ਕ ਵੀ ਨਵੇਂ ਨਵੇਂ ਜੁੜੇ ਨੇ ਤੇ ਆਪਾਂ ਅੱਗੇ ਆਉਣ ਵਾਲੇ ਸਮੇਂ 'ਚ ਵੱਡੀ podcast ਜ਼ਰੂਰ ਕਰਿਆ ਕਰਾਂਗੇ। ਦੋਸਤੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ podcast ਕਿੱਦਾਂ ਦੀ ਲੱਗੀ ਤੁਹਾਨੂੰ ਤੇ ਅਸੀਂ ਕਿਹਨਾਂ ਟੌਪਿਕਾਂ ਤੇ ਅੱਗੇ ਬਣਾਈਏ ਤੇ ਆਰਟਿਸਟ ਲੋਕਾਂ ਨੂੰ ਇਨਵਾਈਟ ਕਰੀਏ ਜਾਂ ਇੱਕ ਆਮ ਜੋ ਜੀਵਨ ਬਤੀਤ ਕਰਦੇ ਨੇ ਆਪਣੇ ਘਰਾਂ 'ਚ, ਪਿੰਡਾਂ 'ਚ, ਉਹਨਾਂ ਨਾਲ podcast ਕਰੀਏ। ਤੇ ਸਾਡੇ ਚੈਨਲ ਨੂੰ Subscribe ਜ਼ਰੂਰ ਕਰਿਓ ਜੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।